ਦਾ ਵਿੱਚ। ਆਹ ਦੇਖੋ ਜੀ, ਦੇਖੋ ਜੀ। ਹਾਂ। ਲਓ, ਵੀਡੀਓ ਸ਼ੇਅਰ ਵੀ ਕਰੀ ਜਾਓ। ਆਹ ਦੇਖੋ ਜੀ, ਕਿਵੇਂ ਦੇਖੋ ਕਿਸ ਤਰ੍ਹਾਂ। ਦੇਖ ਸਕਦੇ ਹੋ ਜੀ, ਜ਼ਿਆਦਾ ਗਰਮ ਹੋ ਗਿਆ ਕੰਮ, ਕੰਮ ਜ਼ਿਆਦਾ ਭਖ ਗਿਆ। ਤਸਵੀਰਾਂ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਜ਼ਿਆਦਾ ਗਰਮ ਹੋ ਗਿਆ ਕੰਮ ਸਮੁੰਦਰ ਦਾ। ਦੇਖ ਸਕਦੇ ਹੋ ਵੱਡੀਆਂ ਲਹਿਰਾਂ। ਦੇਖੋ ਕਿਵੇਂ ਲਿਟੇ ਪਏ ਨੇ ਲੋਕ। ਦੇਖੋ ਜੀ, ਦੇਖੋ, ਹਾ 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 ਹਾ। ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਸਮੁੰਦਰ ਦੇ ਕੰਢੇ ਤੇ ਆਹ ਜਿੰਨੀਆਂ ਹੈਗੀਆਂ ਨੇ ਦੁਕਾਨਾਂ ਨੇ ਉਰੇ ਹਜ਼ਾਰਾਂ ਦੀ ਗਿਣਤੀ 'ਚ, ਜਿੱਥੇ ਸ਼ਾਮ ਨੂੰ ਚੱਲੂਗਾ ਉਰੇ ਮੱਛੀ, ਕੇਕੜੇ, ਜਿੰਨਾ ਸਮੁੰਦਰ ਦਾ ਜੀਵ ਜੰਤੂ ਹੁੰਦਾ ਇੱਥੇ ਵਿਕਦਾ, ਇੱਥੇ ਲੱਗਦਾ ਤੜਕਾ। ਆਹ ਸਾਰਾ ਬਾਜ਼ਾਰ ਬਣ ਜੂਗਾ ਸ਼ਾਮ ਨੂੰ। ਤੁਹਾਨੂੰ ਦਿਖਾਵਾਂਗੇ ਵੀ ਕੇਕੜੇ ਕਿਵੇਂ ਚੱਲਦੇ ਨੇ ਸਮੁੰਦਰ ਦੇ ਕੰਢੇ ਦੇ ਉੱਤੇ। ਵੀਡੀਓ ਚੱਲਦੇ ਚੱਲਦੇ ਸ਼ੇਅਰ ਵੀ ਕਰ ਦਿਓ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦਿਖਾਉਂਦੇ ਹਾਂ ਜੀ ਤੁਹਾਨੂੰ ਕੱਲਾ ਕੱਲਾ ਬੜਾ ਆਨੰਦ। ਦੇਖ ਸਕਦੇ ਹੋ ਊਠਾਂ ਦੀਆਂ ਸਵਾਰੀਆਂ ਵੀ ਹੁੰਦੀਆਂ ਨੇ ਇੱਥੇ। ਦੇਖ ਸਕਦੇ ਹੋ ਊਠਾਂ ਤੇ ਆਨੰਦ ਲੈਂਦੇ ਨੇ, ਕੋਈ ਫੋਟੋਆਂ ਖਿਚਾਉਂਦਾ, ਕੋਈ ਕਿੱਦਾਂ ਆਉਂਦਾ, ਕੋਈ ਕਿੱਦਾਂ ਆਉਂਦਾ। ਪੂਰਾ ਯਾਨੀ ਕਿ ਇੱਥੇ ਜੇ ਕਹਿ ਦਈਏ ਵੀ ਬਹੁਤ ਸੋਹਣਾ ਜੇ ਦੇਖਣ ਯੋਗ ਆ। ਦੇਖੋ ਆਹ ਊਠਾਂ ਤੇ ਫਿਰਦੇ ਆ, ਊਠਾਂ ਦੇ ਉੱਤੇ ਸਵਾਰੀਆਂ ਕਰਕੇ ਯਾਨੀ ਕਿ ਵੀ ਆਪਦਾ ਮਨੋਰੰਜਨ ਕਰਦੇ ਨੇ ਲੋਕ ਇੱਥੇ ਵੱਡੀ ਪੱਧਰ ਤੇ। ਇੱਧਰ ਕੇਕੜਿਆਂ ਦੀਆਂ, ਮੱਛੀਆਂ ਦੀਆਂ ਦੁਕਾਨਾਂ ਆ ਗਈਆਂ, ਉਹ ਵੀ ਸ਼ਾਮ ਨੂੰ ਛਕਾਂਗੇ ਉਰੇ, ਦੇਖਾਂਗੇ ਸਵਾਦ ਕੇਕੜਿਆਂ ਦਾ ਕਿਵੇਂ ਹੈ। ਵੱਡੀਆਂ ਗੱਲਾਂ ਦੇਖ ਸਕਦੇ ਹੋ ਤਸਵੀਰਾਂ 'ਚ। ਦੇਖੋ ਕਿਵੇਂ ਲਿਟੇ ਪਏ ਨੇ ਲੋਕ। ਦੇਖੋ ਜੀ, ਦੇਖੋ, ਹਾ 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 ਹਾ। ਬਰਫ਼ ਵਰਗਾ ਪਾਣੀ ਹੈ ਜੀ, ਆਨੰਦ ਆ ਗਿਆ ਲੱਤਾਂ ਨੂੰ, ਗਰਮ ਹੋਇਆ ਪਿਆ ਸੀ ਕੰਮ। ਆਹ ਦੇਖੋ ਜੀ, ਛੱਲਾਂ ਦੇਖੋ, ਰੋੜ ਕੇ ਲੈ ਜਾਂਦੇ ਨੇ ਕੇਰਾਂ ਦਾ ਵਿੱਚ। ਆਹ ਦੇਖੋ ਜੀ, ਦੇਖੋ ਜੀ, ਬੜੀਆਂ ਬੜੀਆਂ ਛੱਲਾਂ ਆਉਂਦੀਆਂ ਨੇ ਖੜੀਆਂ 5-5, 10-10 ਫੁੱਟ ਦੀਆਂ। ਦੇਖ ਸਕਦੇ ਹੋ ਤਸਵੀਰਾਂ। ਲਗਭਗ 1.5-2 ਕਿਲੋਮੀਟਰ ਲੰਮਾ ਬੀਚ ਹੈ ਇਹ, 2 ਕਿਲੋਮੀਟਰ ਲੰਮਾ ਬੀਚ ਹੈ ਇਹ। ਆ ਦੇਖੋ ਪੂਰਾ ਜੇ ਕਹਿ ਦਈਏ ਝੂਟਾ ਕਿਰਾਂ ਫੁੱਲ ਮਾਰਦਾ ਹੈ, ਫੁੱਲ ਝੂਟਾ ਮਾਰਦਾ ਕਹਿੰਦੇ। ਦੇਖ ਸਕਦੇ ਹੋ ਪੂਰੇ ਦੇ ਪੂਰੇ ਪਰਿਵਾਰ ਇੱਥੇ ਆਉਂਦੇ ਨੇ, ਬੱਚੇ ਆਨੰਦ ਲੈ ਰਹੇ ਨੇ ਪੂਰਾ। ਦੇਖ ਸਕਦੇ ਹੋ ਤਸਵੀਰਾਂ।
ਲਓ ਜੀ, ਸਮੁੰਦਰ ਦੇ ਨਜ਼ਾਰੇ ਘਰੇ ਬੈਠੇ, ਵੀਡੀਓ ਸ਼ੇਅਰ ਵੀ ਕਰੀ ਜਾਓ। ਆਹ ਦੇਖੋ ਜੀ, ਕਿਵੇਂ ਦੇਖੋ ਕਿਸ ਤਰ੍ਹਾਂ ਆਨੰਦ ਲੈ ਰਹੇ ਨੇ ਸਮੁੰਦਰ ਦਾ। ਦੇਖ ਸਕਦੇ ਹੋ ਜੀ, ਜ਼ਿਆਦਾ ਗਰਮ ਹੋ ਗਿਆ ਕੰਮ, ਕੰਮ ਜ਼ਿਆਦਾ ਭਖ ਗਿਆ। ਤਸਵੀਰਾਂ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਜ਼ਿਆਦਾ ਗਰਮ ਹੋ ਗਿਆ ਕੰਮ ਸਮੁੰਦਰ ਦਾ। ਦੇਖ ਸਕਦੇ ਹੋ ਵੱਡੀਆਂ ਲਹਿਰਾਂ।